Waheguru ji ਕਾ ਖਾਲਸਾ,
Waheguru ਜੀ ਕੀ ਫਤਿਹ।
ਗੁਰੂ ਰੂਪੀ ਸਾਧ ਸੰਗਤ ਜੀਓ, Gursikhi Di Mehak channel ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਗੁਰਸਿੱਖੀ ਇੱਕ ਐਡੀ ਵੱਡੀ ਦਾਤ ਹੈ ਜੋ ਕਿ ਜੇਕਰ ਸਾਡੇ ਮਸਤਕ ਦਾ ਭਾਗ ਬਣ ਜਾਵੇ ਤਾਂ ਸਾਡੇ ਘਰ ਦੇ ਵਿੱਚ ਪ੍ਰਕਾਸ਼ ਹੋ ਜਾਵੇ ਤੇ ਸਾਡਾ ਘਰ ਸੁਗੰਧਿਤ ਹੋ ਜਾਵੇ, ਕਿਉਂਕਿ ਇਹ ਬੜੀ ਅਮੋਲਕ ਸ਼ੈ ਹੈ। ਗੁਰੂ ਪਾਤਸ਼ਾਹ ਜੀ ਸਾਨੂੰ ਦਾਤਾਂ ਦੇ ਨਾਲ ਨਵਾਜ਼ਦੇ ਹਨ ਤੇ ਇਹਨਾਂ ਦਾਤਾਂ ਦੇ ਵਿੱਚੋਂ ਜਿਹੜੇ ਬੱਚੇ ਹੁੰਦੇ ਹਨ ਉਹ ਬੜੀ ਵੱਡੀ ਦਾਤ ਹੁੰਦੇ ਹਨ। ਜੇਕਰ ਇਹ ਬੱਚੇ ਬਚਪਨ ਦੇ ਵਿੱਚ ਹੀ ਗੁਰਸਿੱਖੀ ਨਾਲ ਜੁੜ ਜਾਣ, ਨਾਮ ਨਾਲ ਜੁੜ ਜਾਣ, ਬਾਣੀ ਨਾਲ ਜੁੜ ਜਾਣ, ਤਾਂ ਸਾਡੇ ਬਹੁਤ ਵੱਡੇ ਭਾਗ ਹੋ ਸਕਦੇ ਹਨ। ਸੋ ਸਾਡਾ ਸਾਰਿਆਂ ਦਾ ਇਹ ਫਰਜ਼ ਵੀ ਹੈ, ਅਰਦਾਸ ਵੀ ਹੈ ਕਿ ਅਸੀਂ ਅਜਿਹੇ ਯਤਨ ਕਰੀਏ ਤਾਂ ਜੋ ਸਾਡੇ ਬੱਚੇ ਗੁਰਸਿੱਖੀ ਨਾਲ ਜੁੜੇ ਰਹਿਣ। ਹਾਲਾਂਕਿ ਇਹ ਇੱਕ ਨਜ਼ਰ ਦਾ ਵਿਸ਼ਾ ਹੈ, ਕਿਰਪਾ ਦਾ ਵਿਸ਼ਾ ਹੈ ਜੋ ਕਿ ਸਤਿਗੁਰੂ ਜੀ ਤਰੁੱਠ ਕੇ ਸਾਡੇ ਉੱਪਰ ਕਰਦੇ ਹਨ, ਪਰ ਫਿਰ ਵੀ ਕੋਸ਼ਿਸ਼ ਕਰੀਏ ਕਿ ਸਾਡੀ ਇਹ ਜੋ ਬੱਚਿਆਂ ਦੀ ਦਾਤ ਹੈ ਉਹ ਗੁਰਸਿੱਖੀ ਨਾਲ ਜੁੜੇ ਰਹਿਣ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਵਿਰਾਸਤ ਦੇ ਨਾਲ, ਇਸ ਮਹਾਨ ਧਨ ਦੇ ਨਾਲ ਜੁੜ ਸਕਣ ਅਤੇ ਅਸੀਂ ਆਪਣੇ ਆਪ ਨੂੰ ਅਸਲ ਦੇ ਵਿੱਚ ਭਾਗਾਂ ਵਾਲਾ ਸਮਝ ਸਕੀਏ। ਸੋ ਅੱਜ ਦਾਸ ਆਪਣੀ ਬੱਚੀ ਨੂੰ ਆਪ ਸਭ ਦੇ ਰੂਬਰੂ ਕਰਾਵੇਗਾ। ਅਸੀਂ ਕੋਟਾਨ ਕੋਟਾਨ ਸ਼ੁਕਰ ਕਰਦੇ ਹਾਂ ਜੋ ਸਤਿਗੁਰੂ ਜੀ ਨੇ ਇਸ ਬੱਚੀ ਨੂੰ ਸਾਡੇ ਘਰ ਵਿਖੇ ਭੇਜਿਆ ਹੈ, ਸਾਡੇ ਤੇ ਤਰਸ ਕੀਤਾ ਹੈ। ਆਓ ਆਪਾਂ ਇਸ ਬੱਚੀ ਦੇ ਰੂਬਰੂ ਹੁੰਨੇ ਹਾਂ। ਮੈਂ ਸਭ ਤੋਂ ਪਹਿਲਾਂ ਆਪ ਜੀ ਨੂੰ ਪੁੱਛਾਂਗਾ ਕਿ ਤੁਹਾਡਾ ਨਾਮ ਕੀ ਹੈ?
ਮਿਹਰਾਮਤਿ ਕੌਰ।
ਇਸ ਬੱਚੀ ਦਾ ਨਾਮ ਮਿਹਰਾਮਤਿ ਕੌਰ ਹੈ। ਤੇ ਬੇਟਾ ਤੁਸੀਂ ਇਹ ਦੱਸੋ, ਮਿਹਰਾਮਤ ਦਾ ਕੀ ਭਾਵ ਹੈ?
ਗੁਰੂ ਦੀ ਕਿਰਪਾ।
ਗੁਰੂ ਦੀ ਕਿਰਪਾ। ਤੁਸੀਂ ਇਹ ਦੱਸ ਸਕਦੇ ਹੋ ਕਿ ਜਿਹੜਾ ਇਹ ਮਿਹਰਾਮਤ ਸ਼ਬਦ ਹੈ ਇਹ ਕਿਹੜੀ ਬਾਣੀ ਦੇ ਵਿੱਚੋਂ ਲਿਆ ਗਿਆ ਹੈ?
ਰਹਿਰਾਸ ਸਾਹਿਬ।
ਬਹੁਤ ਵਧੀਆ। ਰਹਿਰਾਸ ਸਾਹਿਬ ਦੀ ਬਾਣੀ ਦੇ ਵਿੱਚੋਂ ਮਿਹਰਾਮਤ ਸ਼ਬਦ ਲਿਆ ਗਿਆ ਹੈ। ਉਹ ਪੰਕਤੀ ਤੁਹਾਨੂੰ ਆਉਂਦੀ ਹੈ?
ਹਾਂਜੀ।
ਕੀ ਤੁਸੀਂ ਉਹ ਪੰਕਤੀ ਸੁਣਾ ਸਕਦੇ ਹੋ?
ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਚਾ ਮਿਲਿਆ।
ਬਹੁਤ ਵਧੀਆ। ਤੁਸੀਂ ਇਹ ਦੱਸ ਸਕਦੇ ਹੋ ਕਿ ਸਿੱਖ ਧਰਮ ਦੇ ਵਿੱਚ ਕਿੰਨੇ ਗੁਰੂ ਸਾਹਿਬਾਨ ਹਨ?
ਦਸ ਗੁਰੂ ਸਾਹਿਬਾਨ।
ਠੀਕ ਹੈ ਜੀ, ਪਹਿਲੇ ਗੁਰੂ ਕੌਣ ਹਨ?
ਸ੍ਰੀ ਗੁਰੂ ਨਾਨਕ ਦੇਵ ਜੀ।
Very good. ਕੀ ਤੁਹਾਨੂੰ ਪਤਾ ਹੈ ਕਿ ਪੰਜਵੇਂ ਗੁਰੂ ਸਾਹਿਬਾਨ ਕੌਣ ਹਨ?
ਸ੍ਰੀ ਗੁਰੂ ਅਰਜਨ ਦੇਵ ਜੀ।
Very good. ਨੌਵੇਂ ਪਾਤਸ਼ਾਹ ਕੌਣ ਹਨ?
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ।
Very good. ਤੇ ਦਸਵੇਂ ਪਾਤਸ਼ਾਹ?
ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਤੇ ਹੁਣ ਸਾਡੇ ਗੁਰੂ ਸਾਹਿਬਾਨ ਕੌਣ ਹਨ?
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬਹੁਤ ਵਧੀਆ। ਸਿੱਖ ਧਰਮ ਦੇ ਵਿੱਚ ਗੁਰਮੰਤਰ ਕਿਹੜਾ ਹੈ?
Waheguru.
ਤੇ moolmantar?
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਇਹ moolmantar ਹੈ, ਇਹ ਕਿਸ ਬਾਣੀ ਦੇ ਵਿੱਚੋਂ ਲਿਆ ਗਿਆ ਹੈ?
ਜੀ ਸਾਹਿਬ।
ਤੇ ਜਪੁਜੀ ਸਾਹਿਬ ਕਿਹੜੇ ਗੁਰੂ ਪਾਤਸ਼ਾਹ ਦੀ ਬਾਣੀ ਹੈ?
ਸ੍ਰੀ ਗੁਰੂ ਨਾਨਕ ਦੇਵ ਜੀ।
ਕੀ ਸਾਨੂੰ Gurbani ਪੜ੍ਹਨੀ ਚਾਹੀਦੀ ਹੈ?
ਹਾਂਜੀ, Gurbani ਸਾਨੂੰ ਪੜ੍ਹਨੀ ਚਾਹੀਦੀ ਹੈ ਕਿਉਂਕਿ ਇਹ ਗੁਰੂ ਸਾਹਿਬ ਦਾ ਹੁਕਮ ਹੈ।
Very good. ਤੁਹਾਨੂੰ ਸਭ ਤੋਂ ਪਹਿਲਾਂ ਇਸ Gurbani ਬਾਰੇ ਕਿੱਥੋਂ ਪਤਾ ਲੱਗਿਆ?
ਮੰਮਾ ਤੋਂ।
ਕਿ ਚੌਪਈ ਸਾਹਿਬ ਕਿਹੜੇ ਗੁਰੂ ਪਾਤਸ਼ਾਹ ਦੀ ਬਾਣੀ ਹੈ?
ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਤੁਸੀਂ ਸਾਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸ ਸਕਦੇ ਹੋ?
ਹਾਂਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
Very good. ਤੇ ਖਾਲਸੇ ਦੀ ਮਾਤਾ ਕੌਣ ਹੈ?
ਮਾਤਾ ਸਾਹਿਬ ਕੌਰ ਜੀ।
ਬੇਟਾ, ਸਾਨੂੰ ਇਹ ਦੱਸੋ, Gurbani ਪੜ੍ਹਨੀ ਚਾਹੀਦੀ ਹੈ?
ਹਾਂਜੀ।
ਕਿਉਂ ਪੜ੍ਹਨੀ ਚਾਹੀਦੀ ਹੈ?
ਇਹ ਸਾਨੂੰ waheguru ਨਾਲ ਜੋੜਦੀ ਹੈ।
Very good. ਬੇਟਾ, ਤੁਸੀਂ Gurbani ਕਿਉਂ ਪੜ੍ਹਦੇ ਹੋ?
ਮੈਨੂੰ ਬਹੁਤ ਮਿੱਠੀ ਲੱਗਦੀ ਹੈ। ਇਹ ਮੈਨੂੰ waheguru ਨਾਲ ਜੋੜਦੀ ਹੈ। ਇਹ ਆਪਾਂ ਨੂੰ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ।
ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ?
Sacred Heart Convent School.
ਤੇ ਜਦੋਂ ਤੁਸੀਂ ਸਕੂਲ ਜਾਂਦੇ ਹੋ, ਉਸ ਤੋਂ ਪਹਿਲਾਂ Gurbani ਰੋਜ਼ ਪੜ੍ਹਦੇ ਹੋ?
ਹਾਂਜੀ, ਮੈਂ ਰੋਜ਼ ਸਕੂਲ ਜਾਣ ਵੇਲੇ Gurbani ਪੜ੍ਹਦੀ ਹਾਂ।
ਬਹੁਤ thank you ਬੇਟਾ ਜੀ। Waheguru ਕਿਰਪਾ ਕਰਨ, ਤੁਹਾਨੂੰ ਸਦਾ ਹੀ ਇਸ Gurbani ਦੇ ਨਾਲ ਜੋੜੀ ਰੱਖਣ, ਤੁਹਾਨੂੰ ਆਪਣਾ ਪੁੱਤਰ ਬਣਾ ਕੇ ਰੱਖਣ, ਸਾਰੀ ਦੁਨੀਆ ਦੇ ਵਿੱਚ ਗੁਰਸਿੱਖੀ ਦਾ ਪ੍ਰਕਾਸ਼ ਕਰ ਦੇਣ। ਸੋ ਆਪਾਂ ਆਪਣੀ ਆਡੀਅੰਸ ਨੂੰ ਫਤਿਹ ਦੀ ਸਾਂਝ ਪਾਈਏ। ਠੀਕ ਹੈ।
ਹਾਂਜੀ। ਗੁਰੂ ਜੀ ਕੀ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।